ਬਠਿੰਡਾ ਦੇ ਕਿਸ਼ੋਰੀ ਰਾਮ ਹਸਪਤਾਲ ਰੋਡ ਦੇ ਉੱਤੇ ਯੂਨਾਈਟਡ ਵੈਲਫੇਅਰ ਸੋਸਾਇਟੀ ਵੱਲੋਂ ਇੱਕ ਜਿਮ ਦੇ ਅੰਦਰ ਲਗਾਇਆ ਗਿਆ ਖੂਨਦਾਨ ਕੈਂਪ। ਇਸ ਦੇ ਵਿੱਚ ਪ੍ਰਿੰਸੀਪਲ ਮਲਕੀਤ ਸਿੰਘ ਅਤੇ ਬਠਿੰਡਾ ਸ਼ਹਿਰੀ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਨੇ ਕੀਤੀ ਸ਼ਿਰਕਤ। ਖੂਨਦਾਨ ਦੀ ਲਹਿਰ ਨੂੰ ਅੱਗੇ ਵਧਾਉਣ ਵਾਲੀ ਯੂਨਾਈਟਡ ਵੈਲਫੇਅਰ ਸੋਸਾਇਟੀ ਵੱਲੋਂ ਅੱਜ ਬਠਿੰਡਾ ਦੇ ਕਿਸ਼ੋਰੀ ਰਾਮ ਹਸਪਤਾਲ ਰੋਡ ਦੇ ਉੱਤੇ ਇੱਕ ਵਿਸ਼ੇਸ਼ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਬਠਿੰਡਾ ਸ਼ਹਿਰੀ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਅਤੇ ਪ੍ਰਿੰਸੀਪਲ ਮ- ਮਲਕੀਤ ਸਿੰਘ ਵੱਲੋਂ ਖੂਨਦਾਨੀਆਂ ਨੂੰ ਆਸ਼ੀਰਵਾਦ ਦਿੱਤਾ। ਇਸ ਮੌਕੇ ਵਿਧਾਇਕ ਜਗਰੂਪ ਸਿੰਘ ਗਿੱਲ ਨੇ ਬੋਲਦਿਆਂ ਕਿਹਾ ਕਿ ਸਾਨੂੰ ਖੂਨ ਡੋਲ੍ਹਣ ਦੀ ਬਜਾਏ ਸਾਨੂੰ ਖੂਨ ਦਾਨ ਕਰਨਾ ਚਾਹੀਦਾ ਹੈ, ਤਾਂ ਜੋ ਕਿਸੇ ਹੋਰ ਵਿਅਕਤੀ ਦੀ ਜਾਨ ਬਚ ਜਾਵੇ। ਤੁਹਾਨੂੰ ਦਿਖਾ ਰਹੇ ਹਾਂ ਇਹ ਬਠਿੰਡਾ ਦੇ ਵਿੱਚ ਯੂਨਾਈਟਡ ਵੈਲਫੇਅਰ ਸੋਸਾਇਟੀ ਵੱਲੋਂ ਲਗਾਏ ਗਏ ਖੂਨਦਾਨ ਕੈਂਪ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਪ੍ਰਿੰਸੀਪਲ ਮਲਕੀਤ ਸਿੰਘ ਨੂੰ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ, ਉੱਥੇ ਵਿ- ਵਿਧਾਇਕ ਜਗਰੂਪ ਸਿੰਘ ਗਿੱਲ ਤੇ ਉਹਨਾਂ ਦੇ ਨਾਲ ਆਏ ਕੌਂਸਲਰ ਸ- ਸੁਖਦੀਪ ਸਿੰਘ ਢਿੱਲੋਂ ਨੂੰ ਵੀ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ ਬਠਿੰਡਾ ਦੇ ਕਿਸ਼ੋਰੀ ਰਾਮ ਹਸਪਤਾਲ ਰੋਡ ਦੀਆਂ, ਜਿੱਥੇ ਯੂਨਾਈਟਡ ਵੈਲਫੇਅਰ ਸੋਸਾਇਟੀ ਵੱਲੋਂ ਇੱਕ ਵਿਸ਼ੇਸ਼ ਤੌਰ ਤੇ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਪ੍ਰਿੰਸੀਪਲ ਮਲਕੀਤ ਸਿੰਘ ਅਤੇ ਬਠਿੰਡਾ ਸ਼ਹਿਰੀ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਤੇ ਅਤੇ ਕੌਂਸਲਰ ਸੁਖਦੀਪ ਸਿੰਘ ਢਿੱਲੋਂ ਇਸ ਦੇ ਵਿੱਚ ਉਹਨਾਂ ਵੱਲੋਂ ਆਪਣਾ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਉਹਨਾਂ ਵੱਲੋਂ ਖੂਨਦਾਨੀਆਂ ਨੂੰ ਜਿਹੜਾ ਆਸ਼ੀਰਵਾਦ ਹੈ ਉਹ ਦਿੱਤਾ ਗਿਆ। ਆਓ ਉਸ ਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਪ੍ਰਿੰਸੀਪਲ ਮਲਕੀਤ ਸਿੰਘ ਅਤੇ ਵਿਧਾਇਕ ਜਗਰੂਪ ਸਿੰਘ ਗਿੱਲ, ਇਸ ਖੂਨਦਾਨ ਕੈਂਪ ਨੂੰ ਲੈ ਕੇ ਕੀ ਕਹਿੰਦੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਪ੍ਰਿੰਸੀਪਲ ਮਲਕੀਤ ਸਿੰਘ ਗਿੱਲ। ਅੱਜ ਯੂਨਾਈਟਡ ਵੈਲਫੇਅਰ ਸੋਸਾਇਟੀ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ। ਅਸਲ ਵਿੱਚ ਸਭ ਤੋਂ ਵੱਡਾ ਦਾਨ ਖੂਨਦਾਨ ਹੀ ਹੁੰਦਾ ਹੈ। ਇਸ ਕੰਮ ਵਿੱਚ ਵਿਜੇ ਭੱਟ ਬਹੁਤ ਹੀ ਮਿਹਨਤ ਕਰ ਰਹੇ ਨੇਗੇ, ਪੁਰਾਣੇ ਖੂਨਦਾਨੀ ਨੇਗੇ, ਇਹਨਾਂ ਨੇ ਖੂਨਦਾਨ ਦੇ ਬੜੇ ਕੈਂਪ ਲਾਏ ਨੇਗੇ। ਸੋ ਮੈਂ ਇਸ ਮੌਕੇ ਉੱਤੇ ਸਾਰੇ ਪ੍ਰਬੰਧਕਾਂ ਨੂੰ ਅਤੇ ਵਿਜੇ ਭੱਟ ਨੂੰ ਵਧਾਈ ਦਿੰਦਾ ਕਿ ਇਹਨਾਂ ਨੇ ਇੰਨਾ ਇਹ ਮਾਨਵ ਕਲਿਆਣ ਵਾਲਾ ਕੰਮ ਕੀਤਾ। Thank you.
Sir, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਡਾਕਟਰ ਮਹਿੰਦਰ ਸਿੰਘ, ਵੈਸੇ ਮੈਨੂੰ ਆਮ ਤੌਰ ਤੇ ਬਠਿੰਡੇ ਦੇ ਵਿੱਚ ਭੋਲਾ ਕਹਿ ਕੇ ਜਾਣਦੇ ਨੇ। ਸੋ ਅੱਜ ਵਿਜੇ ਭੱਟ ਜੀ ਨੇ ਜੋ ਇਹ ਲਿਫਟੋਲਿਕ ਜਿਮ ਦੇ ਨਾਲ ਰਲ ਕੇ ਉਪਰਾਲਾ ਕੀਤਾਗਾ, ਵਿਜੇ ਭੱਟ ਜੀ ਬੜੇ ਵਧਾਈ ਦੇ ਪਾਤਰ ਨੇ, ਬਹੁਤ ਜਨ ਕਲਿਆਣ ਦੀ ਸੇਵਾ ਕਰ ਰਹੇ ਨੇ। ਸੋ ਮੈਂ ਬੜਾ ਖੁਸ਼ ਹੋਇਆਗਾ ਕਿ ਇਹ ਜਿਮ ਵਾਲੇ ਵੀ ਇਸ ਕੰਮ ਦੇ ਵਿੱਚ ਕੁੱਦੇ ਨੇ। ਇਹ ਜ਼ਰੂਰੀ ਆ ਸਾਡੀ ਨੌਜਵਾਨ ਪੀੜ੍ਹੀ ਇਸ ਪਾਸੇ ਆਵੇ, ਤਾਂ ਬਹੁਤ ਬਹੁਤ ਇਹਨਾਂ ਨੂੰ ਵਧਾਈ ਜੇ। ਔਰ
ਨੌਜਵਾਨ ਪੀੜ੍ਹੀ ਜਿਹੜੀ ਜ਼ਿਆਦਾਤਰ ਅੱਜ ਕੱਲ੍ਹ ਖੂਨ ਡੋਲਣ ਦੇ ਵਾਸਤੇ ਲੱਗੀ ਹੋਈ ਹੈ, ਇਸ ਬਾਰੇ ਕੀ?
ਯੈਸ। ਦੇਖੋ, ਨੌਜਵਾਨ ਪੀੜ੍ਹੀ ਨੂੰ ਅਸੀਂ ਸੇਧ ਦੇਣੀ, ਟੀਚਰਾਂ ਨੇ ਤੇ ਸਮਾਜ ਦੇ ਜਿਹੜੇ ਬਜ਼ੁਰਗ ਲੋਕ ਆ ਉਹਨਾਂ ਨੇ ਦੇਣਾ, ਪਰ ਅੱਜ ਦਾ ਉਪਰਾਲਾ ਜਿਹੜਾ ਹੈਗਾ ਉਹ ਮਾਰਵਲਸ ਹੈ। ਅੱਜ ਦਾ ਉਪਰਾਲਾ ਬਹੁਤ ਵਧੀਆ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਅੱਜ ਕੈਂਪ?
ਅੱਜ ਅਸੀਂ ਲਿਫਟੋ ਹੋਲਿਕਸ ਕਲੱਬ ਦੇ ਸੰਚਾਲਕ ਨੇ ਜਿਹੜੇ ਨੌਜਵਾਨ ਗੁਰਜੋਤ ਸਿੰਘ, ਉਹਨਾਂ ਦੇ ਇੱਥੇ ਜਿੰਮ ਦੇ ਵਿੱਚ ਖੜ੍ਹੇ ਹਾਂ। ਯੂਨਾਈਟਡ ਵੈਲਫੇਅਰ ਸੋਸਾਇਟੀ ਜਿਹੜੀ ਬੜੇ ਲੰਬੇ ਸਮੇਂ ਤੋਂ ਉੱਨੀ ਸੌ ਬਾਨਵੇਂ ਤਰਾਨਵੇਂ ਤੋਂ ਸ਼ਾਇਦ ਇਹ ਜਿਹੜਾ ਖੂਨਦਾਨ ਦੇ ਮੁਹਿੰਮ ਚਲਾ ਰਹੀ ਹੈ, ਉਸ ਦੇ ਸੰਚਾਲਕ ਵਿਜੇ ਭੱਟ ਜੀ, ਕਿਉਂਕਿ ਇਹ ਸੁਸਾਇਟੀ ਜਦੋਂ ਸਥਾਪਿਤ ਕੀਤੀ ਸੀ ਉਸ ਸਮੇਂ ਮੈਂ ਇਹਦਾ ਸਰਪ੍ਰਸਤ ਸੀ। ਇਹ ਪਰਸਰਾਮ ਨਗਰ ਗਲੀ ਨੰਬਰ ਦੋ ਦੇ ਵਿੱਚ ਸ਼ੁਰੂ ਕੀਤੀ ਸੀ। ਬਹੁਤ ਵੱਡੀ ਮੁਹਿੰਮ ਇਹ ਸੁਸਾਇਟੀ ਨੇ ਚਲਾਈ ਹੈ ਔਰ ਖਾਸ ਤੌਰ ਦੇ ਉੱਤੇ ਜੇ ਜਿੰਮ 'ਚ ਅਸੀਂ ਖੜ੍ਹੇ ਹਾਂ, ਇਹਨਾਂ ਦੇ ਗ੍ਰੈਂਡਫਾਦਰ ਸਰਦਾਰ ਸੁਖਦੇਵ ਸਿੰਘ ਜੋ ਸਾਡੇ ਬੜੇ ਮਿੱਤਰ ਸੀ, ਭੋਲਾ ਜੀ ਹੋਰਾਂ ਦੇ ਫਾਦਰ ਸੀ, ਉਹ ਵੀ ਹਰ ਟਾਈਮ ਜਿਹੜੀਆਂ ਸੋਸ਼ਲ ਐਕਟੀਵਿਟੀ ਸੀ ਉਸ ਦੇ ਵਾਸਤੇ ਤਿਆਰ ਰਹਿੰਦੇ ਸੀ। ਅੱਜ ਫਿਰ ਯੂਨਾਈਟਡ ਵੈਲਫੇਅਰ ਸੋਸਾਇਟੀ ਨੇ ਔਰ ਇਹਨਾਂ ਨੇ, ਭੋਲਾ ਜੀ ਹੋਰਾਂ ਨੇ, ਗੁਰਜੋਤ ਹੋਰਾਂ ਨੇ, ਸਾਰਿਆਂ ਨੇ ਰਲ ਕੇ ਉੱਦਮ ਕੀਤਾ ਕਿ ਇੱਥੇ ਬਲੱਡ ਡੋਨੇਟ ਕੀਤਾ ਜਾਵੇ। ਮੇਰੇ ਨਾਲ ਮਿਊਨਿਸਪਲ ਕੌਂਸਲਰ ਸੁਖਦੀਪ ਸਿੰਘ ਢਿੱਲੋਂ ਜੀ ਖੜ੍ਹੇ ਨੇ, ਜਗਦੀਸ਼ ਸਿੰਘ ਬੜੈਚ ਜੀ ਖੜ੍ਹੇ ਨੇ, ਸਾਰੇ ਸਾਥੀ ਅੱਜ ਅਸੀਂ ਇਸ ਸ਼ਾਮਲ ਹੋਏ ਹਾਂ। ਖੂਨ ਬਹਾਉਣਾ ਅਤੇ ਖੂਨ ਦੇਣਾ, ਦਾਨ ਕਰਨਾ, ਦੋਨਾਂ 'ਚ ਬੜਾ ਵੱਡਾ ਫਰਕ ਹੈ। ਦੁਨੀਆ ਦੇ ਵਿੱਚ ਅੱਜ ਭਾਵੇਂ ਯੂਕਰੇਨ ਰਸ਼ੀਆ ਦੀ ਜੰਗ ਲੈ ਲਓ, ਭਾਵੇਂ ਅਫਗਾਨਿਸਤਾਨ ਦੇ ਵਿੱਚ ਜਾਂ ਪਾਕਿਸਤਾਨ ਦੇ ਵਿੱਚ ਜਾਂ ਨਸਲੀ ਦੰਗਿਆਂ ਦੇ ਵਿੱਚ ਕੋਈ ਵੀ ਦੇਸ਼ ਹੋਵੇ ਜਿਹਦੇ ਵਿੱਚ ਇੰਡੀਆ ਵੀ ਪ੍ਰਭਾਵਿਤ ਹੋਰੋਂ ਨਹੀਂ ਰਹਿ ਸਕਿਆ। ਖੂਨ ਬਹਾਉਣਾ ਮਨੁੱਖਤਾ ਦਾ ਘਾਣ ਕਰਨਾ ਹੈ, ਪਰ ਜੇ ਕਿਸੇ ਦੀ ਜ਼ਿੰਦਗੀ ਬਚਣ ਵੇਲੇ ਜਦੋਂ ਖੂਨ ਦਿੱਤਾ ਜਾਂਦਾ ਹੈ, ਇਹ ਇੱਕ ਪਰਮਾਤਮਾ ਦੁਆਰਾ ਦਿੱਤੀ ਹੋਈ ਤੁਹਾਨੂੰ ਦਾਤ ਹੈ ਜਿਹੜੀ ਖੂਨ ਦੀ, ਕਿਸੇ ਨੂੰ ਜ਼ਿੰਦਗੀ ਦੇਣਾ ਇੱਕ ਬਹੁਤ ਵੱਡੀ ਗੱਲ ਹੈ। ਬਹੁਤ ਹੀ ਸ਼ਲਾਘਾਯੋਗ ਕੰਮ ਜਿਹੜਾ ਹੋ ਰਿਹਾ, ਮੈਂ ਇਸ ਦੀ ਜਿੰਨੀ ਵੀ ਕਿਹਾ ਜਾਵੇ ਉਨੀ ਤਾਰੀਫ ਕਰਦਾ ਔਰ ਅਸੀਂ ਆਸ ਕਰਦੇ ਹਾਂ ਕਿ ਸਾਰੇ ਰਲ ਕੇ ਮਨੁੱਖਤਾ ਦੇ ਭਲੇ ਲਈ ਇਸ ਤਰ੍ਹਾਂ ਦੀਆਂ ਮੁਹਿੰਮਾਂ ਜਾਰੀ ਰੱਖਾਂਗੇ, ਕਿਉਂਕਿ ਜਦੋਂ ਅਸੀਂ ਧਰਮ, ਜਾਤ, ਲਿੰਗ ਭੇਦ ਦੇ ਉੱਤੇ ਬਹਿਕਾਵੇ ਦੇ ਵਿੱਚ ਆ ਕੇ ਬਹੁਤ ਕੁਝ ਸਮਾਜ ਦੇ ਵਿੱਚ ਕੀਤਾ ਜਾ ਰਿਹਾ ਔਰ ਹੋ ਜਾਂਦਾ ਹੈ, ਪਰ ਜਦੋਂ ਕਦੇ ਕੋਈ ਐਕਸੀਡੈਂਟ ਦੇ ਵਿੱਚ ਬਿਲਕੁਲ ਐਸ ਸਟੇਜ 'ਤੇ ਪਿਆ ਹੋਵੇ ਅਤੇ ਖੂਨ ਦਿੱਤੇ ਬਿਨਾਂ ਉਹਦੀ ਜਾਨ ਨਹੀਂ ਬਚ ਸਕਦੀ, ਕਦੇ ਕਿਸੇ ਨੇ ਦੇਖਿਆ ਕਿ ਦਿੱਤਾ ਜਾਣ ਵਾਲਾ ਖੂਨ ਹੈ ਜਿਹੜਾ ਉਹ ਮੁਸਲਮਾਨ ਦਾ, ਹਿੰਦੂ ਦਾ, ਸਿੱਖ ਦਾ, ਈਸਾਈ ਦਾ? ਖੂਨ ਖੂਨ ਹੈ। ਪਰਮਾਤਮਾ ਨੇ ਜਿਹੜੇ ਕੁਛ ਗਰੁੱਪ ਦਿੱਤੇ ਨੇ ਸਾਰੇ ਵਰਲਡ ਦੇ ਵਿੱਚ, ਇਹ ਕਾਮਨ ਨੇ ਜਿਹੜੇ ਦਰਸਾਉਂਦੇ ਆ ਕਿ ਮਨੁੱਖਤਾ ਜਿਹੜੀ ਪੂਰੇ ਸੰਸਾਰ 'ਚ ਫੈਲੀ ਹੋਈ ਹੈ, ਇਹ ਸਾਰੀ ਇੱਕ ਹੈ। ਇਸ ਦੇ ਉਦ ਇਸ ਦੀ ਤਰੱਕੀ ਦੇ ਲਈ, ਖੁਸ਼ਹਾਲੀ ਦੇ ਲਈ ਸਾਨੂੰ ਵੱਧ ਚੜ੍ਹ ਕੇ ਕੰਮ ਕਰਨਾ ਚਾਹੀਦਾ। ਮੈਂ ਇੱਕ ਵਾਰ ਫਿਰ ਅੱਜ ਇਹਨਾਂ ਖੂਨਦਾਨੀਆਂ ਨੂੰ ਸਲਾਮ ਕਰਦਾ ਜਿਹੜੇ ਅੱਜ ਖੂਨ ਦੇ ਕੇ ਗਏ ਆ। ਪੱਚੀ ਯੂਨਿਟ ਇਹਨਾਂ ਨੇ ਕਰਨੇ ਆ। ਇਹ ਖੂਨ ਬਹੁਤ ਜ਼ਿੰਦਗੀਆਂ ਨੂੰ ਬਚਾਉਣ ਦੇ ਲਈ ਕੰਮ ਹੈ।